ਚਲੋ ਠੀਕ ਆ, ਮੈਂ ਨਾ ਤੁਹਾਨੂੰ ਇਹਨਾਂ ਨੂੰ ਦੱਸ ਕੇ ਫੇਰ ਗੱਲ ਕਰਦੀ ਆ। ਫਿਰ ਉਹਨਾਂ ਨੂੰ ਸਰਪ੍ਰਾਈਜ਼ ਦਿੰਦੀ ਆ, ਪੁੱਛਦੇ ਆ ਤਾਂ।
ਕਿਹਦਾ ਫੋਨ ਆਇਆ ਪਿੰਕੀ?
ਉਹ ਨਾ ਮੇਰੀ ਫਰੈਂਡ ਦਾ ਫੋਨ ਆਇਆ ਸੀਗਾ।
ਅੱਛਾ।
ਉਹ ਕਹਿੰਦੀ ਵੀ ਨਾ ਤੇ ਏਜੰਟ ਦਾ ਵੀ ਫੋਨ ਆਇਆ ਸੀਗਾ, ਉਹ ਕਹਿੰਦੇ ਸਾਡਾ ਵੀਜ਼ਾ ਲੱਗ ਗਿਆ ਵਾ, ਇੱਕ ਹਫ਼ਤੇ ਬਾਅਦ ਸਾਡੀ ਫਲਾਈਟ ਆ।
ਚਾ ਫੇਰ ਤਾਂ ਵਧਾਈਆਂ ਫੇਰ ਤਾਂ ਆਪਾਂ ਨੂੰ।
ਚਲੋ ਫਿਰ ਸੈਲੀਬ੍ਰੇਟ ਕਰਦੇ ਆਪਾਂ।
ਚਲੋ ਚਲੋ, ਕਿੱਧਰ ਜਾਣਾ?
ਨਾਲੇ ਘਰੇ ਵੀ ਦੱਸ ਦਿੰਦੇ ਸਾਰਿਆਂ ਨੂੰ ਇੱਕ ਹਫ਼ਤੇ ਬਾਅਦ ਸਾਡੀ ਫਲਾਈਟ ਆ।
ਘਰੇ ਚਾ ਘਰੇ ਗੱਲ ਕਰ ਲਈ। ਕਿੰਨੇ ਕੁ ਪੈਸੇ ਹੁਣ ਉਹਨਾਂ ਨੇ ਕਿਹਾ ਪਹਿਲਾਂ ਹੁਣ ਮੰਗੇ ਆ?
ਪੈਸੇ ਦੀ ਤਾਂ ਹਾਲੇ ਮੈਂ ਗੱਲ ਨਹੀਂ ਕੀਤੀ, ਮੈਂ ਉਹਨਾਂ ਨੂੰ ਐਕਸਾਈਟਮੈਂਟ 'ਚ ਕਹਿਤਾ ਕਿ ਮੈਂ ਬਾਅਦ 'ਚ ਕਾਲ ਕਰਦੀ ਹਾਂ ਤੁਹਾਨੂੰ।
ਅਗਲਾ ਆਪਾਂ ਢਾਈ ਲੱਖ ਦਾ ਤੈਨੂੰ ਪਤਾ ਬੜੀ ਮੁਸ਼ਕਲ ਦਿੱਤਾ ਜੇ, ਹੁਣ ਬਾਕੀ ਪੈਸੇ ਦਾ ਇੰਤਜ਼ਾਮ ਵੀ ਕਰਨਾ ਪੈਣਾ ਨਾ।
ਤੇ ਸਾਨੂੰ ਦੇਣਾ ਹੀ ਪੈਣਾ ਬਾਕੀ। ਤੁਹਾਨੂੰ ਦੱਸਿਆ ਸੀਗਾ ਵੀਹ ਹਜ਼ਾਰ, ਵੀਹ ਲੱਖ ਲੱਗਣੇ ਸੱਚ।
ਵੀਹ ਕੁ ਲੱਖ ਦੀ ਤਾਂ ਜੇ ਗੱਲ ਨਹੀਂ, ਮੰਮੀ ਪੈਸੇ ਦੇਣ ਫੇਰ ਕੋਈ ਟੈਨਸ਼ਨ ਨਹੀਂ ਹੈਗਾ, ਜੇ ਨਾ ਦਿੱਤੇ ਫੇਰ ਤਾਂ ਟੈਨਸ਼ਨ ਹੀ ਟੈਨਸ਼ਨ ਆ।
ਤੇ ਫਿਰ ਜਿਹੜਾ ਆਪਾਂ ਘਰ ਬਣਾਉਂਦੇ ਪਏ ਆ, ਆਪਾਂ ਦੇਖਦੇ ਆ ਉਹ 'ਚ ਉਹ ਉਹਨੂੰ ਵਿਆਜ 'ਚ ਰੱਖ ਦਿੰਦੇ ਆ।
ਹੁਣ ਗਹਿਣੇ ਥੋੜੀ ਰੱਖਾਂਗੇ ਪਾਗਲ, ਹੁਣ ਦਾ ਪੰਜਾਹ ਲੱਖ ਦਾ ਅਗਲਾ ਪਲਾਟ ਹੀ ਆ ਉਹ।
ਤੇ ਕੋਈ ਨਾ, ਫਿਰ ਪੈਸੇ ਵਿਆਜ 'ਚ ਲੈ ਲਾਂਗੇ ਨਾ, ਤੁਸੀਂ ਵਿਆਜ ਦੇ ਦਾਂਗੇ ਆਪਾਂ।
ਚੱਲ ਫੇਰ ਕੋਈ ਨਾ, ਦੇਖ ਲੈਂਦੇ ਆ ਕੀ ਕਰਨਾ, ਪਰ ਮੈਨੂੰ ਇਹ ਚੀਜ਼ ਸਹੀ ਨਹੀਂ ਲੱਗ ਰਹੀ ਆਪਾਂ ਗਿਣਵੀਂ ਪਲਾਟ ਰੱਖੀ ਆਪਣਾ।
ਕੁਛ ਨਹੀਂ ਹੁੰਦਾ, ਤੁਸੀਂ ਟੈਨਸ਼ਨ ਨਾ ਲਓ। ਬਸ ਪਹਿਲਾਂ ਮੰਮੀ ਨੂੰ ਦੱਸ ਦਿੰਦੇ ਆ, ਫਿਰ ਤੁਸੀਂ ਜਾ ਕੇ ਆਪਣਾ ਆਹੀ ਕੰਮ ਕਰਾ ਲਓ, ਪੈਸੇ ਦਾ ਇੰਤਜ਼ਾਮ ਕਰੋ।
ਇੱਕ ਅਸੀਂ ਆਪਣੇ ਸ਼ੌਂਕ ਦੇ ਚੱਕਰ ਦੇ ਵਿੱਚ ਇਹ ਸਾਰਾ ਟੱਬਰ ਨਾ ਰੋਲ ਲਈਏ, ਇਹ ਵੀ ਸੋਚ ਲਾ।
ਕੁਛ ਨਹੀਂ ਹੁੰਦਾ, ਅਸੀਂ ਆ ਕੇ ਪੈਸੇ ਮੋੜ ਦਾਂਗੇ ਸਾਰਿਆਂ ਦੇ।
ਪੈਸੇ ਤਾਂ ਆਪਾਂ ਮੋੜ ਹੀ ਦੇਣੇ, ਕੱਲ ਜਿਹੜੀ ਬਦਨਾਮੀ ਮਿਲਣੀ ਉਹ।
ਆਪਾਂ ਜਿਹੜਾ ਆਣਾ ਮੁੜ ਕਿੱਥੇ ਹੁਣ।
ਹੁਣ ਪਿੱਛੇ ਇਹਨਾਂ ਨੂੰ ਕੌਣ ਦੇਖੂਗਾ ਮਾਂ ਪਿਓ ਨੂੰ?
ਕੁਛ ਨਹੀਂ ਹੁੰਦਾ, ਪੈਸੇ ਦੇ ਦਿਆ ਕਰਾਂਗੇ ਉਹਨਾਂ ਨੂੰ, ਪੈਸੇ ਦਾ ਮਤਲਬ ਆ, ਪੈਸੇ ਭੇਜ ਦਾਂਗੇ ਅਸੀਂ।
ਚੱਲ ਫਿਰ ਕੋਈ ਨਾ ਫਿਰ।
ਉੱਥੇ ਜਾ ਕੇ ਵੀ ਅਸੀਂ ਕੰਮ ਹੀ ਕਰਨਾ, ਪੈਸੇ ਭੇਜਣੇ ਉਹਨਾਂ ਨੂੰ, ਇੰਸਟਾਲਮੈਂਟ 'ਚ ਭੇਜ ਦਿਆ ਕਰਾਂਗੇ।
ਆਹੋ ਜਾਣਾ ਤਾਂ ਕੰਮ ਵਾਸਤੇ, ਪਰ ਫਿਰ ਵੀ ਲੋਕੀ ਗੱਲ ਤਾਨੇ ਮਾਰਨੇ ਸਾਨੂੰ।
ਬਾਕੀ ਤੁਹਾਡੇ ਭੈਣ ਭਰਾ ਹੈਗੇ, ਉਹਨਾਂ ਨੇ ਸਾਂਭ ਲੈਣਾ, ਟੈਨਸ਼ਨ ਨਾ ਲਓ ਤੁਸੀਂ।
ਤੇ ਹੁਣ ਆਪਾਂ ਕਦੋਂ ਤੱਕ ਜਾਣਾ?
ਆਪਾਂ ਹੁਣ ਅਗਲੇ ਹਫ਼ਤੇ ਦੀ ਸਾਡੀ ਫਲਾਈਟ ਆ, ਤਿੰਨ ਮਹੀਨੇ ਚ ਆਪਾਂ ਵੀਹ ਲੱਖ ਰੁਪਏ ਮੋੜ ਦਾਂਗੇ ਕੰਮ ਕੁਮ ਕਰਕੇ।
ਚੱਲ ਫਿਰ ਤਾਂ ਸਹੀ ਹੈ, ਫਿਰ ਤਾਂ ਕੋਈ ਟੈਨਸ਼ਨ ਹੀ ਨਹੀਂ ਹੈਗੀ।
ਮਗਰੋਂ ਜਾ ਕੇ ਦੱਸ ਦਾਂਗੇ ਮੰਮੀ ਨੂੰ, ਜੇ ਹੁਣ ਦੱਸਾਂਗੇ ਤਾਂ ਫਿਰ ਉਹਨਾਂ ਨੂੰ ਚੰਗਾ ਨਹੀਂ ਲੱਗਣਾ, ਜਾਣ ਵੀ ਨਹੀਂ ਦੇਣਾ ਉਹਨਾਂ ਨੇ ਸਾਨੂੰ।
ਚੱਕਰ ਪਤਾ ਕੀ ਆ, ਆਪਣਾ ਪਲਾਟ ਹੈਗਾ ਮਹਿੰਗਾ, ਹੁਣ ਵੀਹ ਲੱਖ ਚ ਗਿਣਵੀਂ ਰੱਖਦੇ ਆ।
ਫਿਰ ਤੁਹਾਡਾ ਵੀ ਤਾਂ ਹੁਣ ਡ੍ਰੀਮ ਸੀਗਾ ਹੀ ਆ ਕਿ ਜਾਣਾ ਵਾ ਬਾਹਰ।
ਉਹ ਮੈਨੂੰ ਤਾਂ ਤੇਰੇ ਕਰਕੇ ਜਾਣਾ ਪਿਆ, ਮੈਂ ਤਾਂ ਐਡਾ ਵਧੀਆ ਘਰ ਆ, ਮੈਂ ਤਾਂ ਜਾਵਾਂ ਨਾ ਕਿਤੇ।
ਤੇ ਤੁਹਾਨੂੰ ਦੱਸਿਆ ਸੀਗਾ ਮੇਰਾ ਤਾਂ ਡ੍ਰੀਮ ਹੈਗਾ, ਮੈਂ ਤਾਂ ਜਾਣਾ ਹੀ ਜਾਣਾ।
ਚੱਲ ਕੋਈ ਨਾ,
ਹੁਣ ਸਾਰੀ ਗੱਲ ਮੇਰੇ ਸਿਰ ਨਾ ਛੱਡੋ ਨਾ ਤੁਸੀਂ।
ਚੱਲ ਮੈਂ ਦੇਖਦਾ ਫਿਰ, ਕੋਈ ਨਾ। ਮੈਂ ਹੁਣ
ਦੇਖਣਾ ਕੀ, ਚਲੋ ਮੰਮੀ ਦੱਸਦੇ ਆਪਾਂ ਹੁਣ।
ਚੱਲ, ਮੰਮੀ ਨਾਲ ਨਹੀਂ ਗੱਲ ਕਰਨੀ ਮੈਂ ਅਜੇ, ਮੈਂ ਇਕੱਲਾ ਜਾ ਕੇ ਗੱਲ ਕਰਦਾ ਪਹਿਲਾਂ ਮੰਮੀ ਨਾਲ, ਫੇਰ ਤੈਨੂੰ ਮੈਂ ਬੁਲਾਉਂਗਾ।
ਚਲੋ ਠੀਕ ਆ, ਫਿਰ ਤੁਸੀਂ ਗੱਲ ਕਰਕੇ ਆਓ।
ਪਹਿਲਾਂ ਮੰਮੀ ਨੇ ਕੋਈ ਕਹੂੰਗਾ, ਦੱਸੂਗਾ ਨਹੀਂ ਨਾ ਪੂਰੀ ਗੱਲ ਵੀ ਏਦਾਂ ਦਾ ਕਰਕੇ ਇੰਨੇ ਪੈਸੇ ਚਾਹੀਦੇ ਆ, ਤੇ ਪਲਾਟ ਰੱਖਣਾ ਹੋਗਾ ਫੇਰ ਆਪਣੀ ਮਰਜ਼ੀ ਕਿਸੇ ਕਿਸੇ ਨਾਲ ਗੱਲ ਕਰਕੇ ਰੱਖ ਲਾਂਗੇ।
ਪਰ ਮੰਮੀ ਨੂੰ ਕਹਿ ਰਹੇ ਸਾਨੂੰ ਫਿਰ ਵੀ ਐਟਲੀਸਟ ਚਾਰ ਪੰਜ ਲੱਖ ਰੁਪਏ ਚਾਹੀਦਾ ਘੁੰਮਣ ਫਿਰਨ ਨੂੰ।
ਚੱਲ ਠੀਕ ਆ,
ਉਹਨਾਂ ਕਾ ਤਾਂ ਮੰਮੀ ਨੇ ਡੈਡੀ ਤੋਂ ਵੀ ਕਰਵਾਈ ਦੇਣਾ, ਉਹਨੇ ਕਿ ਲੈ ਲਿਓ।
ਚੱਲ ਕੋਈ ਨਾ ਫਿਰ ਦੇਖ,
ਤੇ ਜਿਹੜੇ ਬਾਕੀ ਰਹਿ ਜਾਊਗੇ ਅਸੀਂ ਉਹ ਲੈ ਲਾਂਗੇ। ਮੰਮੀ ਨੂੰ ਕਹਿੰਦੇ ਪੰਜ ਲੱਖ, ਪੰਜ ਪੰਜ ਅੱਠ ਲੱਖ ਰੁਪਏ ਤਾਂ ਕਰਾ ਹੀ ਲੈਣਗੇ ਹੁਣ।
ਚੱਲ ਕੋਈ ਨਾ ਫਿਰ ਦੇਖਦਾ, ਮੈਂ ਜਾ ਕੇ ਦੇਖਦਾ, ਮੰਮੀ ਨਾਲ ਗੱਲ ਕਰਦਾ।
ਚਲੋ ਠੀਕ ਆ, ਕਰ ਲਓ ਗੱਲ ਤੁਸੀਂ।
ਠੀਕ ਆ। ਨਾਲੇ ਪਿੰਕੀ ਮੇਰੀ ਗੱਲ ਸੁਣੀ ਇੱਕ ਹੋਰ, ਮੈਂ ਏਦਾਂ ਕਹਿਣਾ ਸੀ ਘਰੋਂ ਉਧਰੋਂ ਪੁੱਛ ਲੈਂਦੀ ਪੈਸੇ ਤੂੰ ਵੀ ਥੋੜੇ ਜਿਹੇ ਪੰਜ ਸੱਤ ਲੱਖ ਰੁਪਈਆ।
ਹਾਂਜੀ।
ਜੇ ਹੁਣ ਅਸੀਂ ਉਹਨਾਂ ਨੂੰ ਦੱਸਾਂਗੇ, ਫਿਰ ਸਾਨੂੰ ਪੂਰੀ ਗੱਲ ਵੀ ਦੱਸਣੀ ਪੈਣੀ ਆ।
ਉਹ ਤਾਂ ਹੁਣ ਤੂੰ ਵੀ ਦੇਖਣਾ ਨਾ ਮਾੜਾ ਮੋਟਾ, ਤੂੰ ਵੀ ਐਡਜਸਟਮੈਂਟ ਕਰ, ਜੇ ਮੈਂ ਕਰ ਰਿਹਾ ਤੈਨੂੰ ਵੀ ਇੰਨਾ ਕਰਨਾ ਪੈਣਾ।
ਚਲੋ ਠੀਕ ਆ, ਕੋਈ ਨਹੀਂ, ਪਹਿਲਾਂ ਤੁਸੀਂ ਮੰਮੀ ਉਹਨਾਂ ਨਾਲ ਗੱਲ ਕਰੋ, ਜੇ ਦਿੰਦੇ ਆ ਤਾਂ ਫਿਰ ਤੁਹਾਨੂੰ ਲੋੜ ਹੀ ਨਹੀਂ ਪੈਣੀ।
ਹੂੰ ਪਰ ਫੇਰ ਵੀ ਤੂੰ ਆਪਣੇ ਹੱਥ ਵਿੱਚ ਰੱਖ।
ਜੇ ਉਹ ਦੇ ਵੀ ਦੇਣਗੇ ਤਾਂ ਫਿਰ ਲੱਖ ਦੋ ਲੱਖ ਰੁਪਏ ਦੇਣਗੇ, ਹੁਣ ਇੰਨੇ ਸਾਰੇ ਥੋੜੀ ਦੇ ਦੇਣਗੇ।
ਮੈਂ ਪਾਗਲ, ਇਹੀ ਤਾਂ ਘਰੋਂ ਘਰੀ ਸਾਰਿਆਂ ਦੀ ਗੱਲ ਆ ਨਾ, ਮੇਨ ਮੁੱਦਾ ਹੀ ਇਹ ਆ।
ਤੇ ਫਿਰ ਹੁਣ ਸਾਨੂੰ ਪੈਸੇ ਤਾਂ ਇੱਥੇ ਹੀ ਕਰਨੇ ਪੈਣੇ, ਮੈਂ ਵਿਆਹ ਤੋਂ ਬਾਅਦ ਵੀ ਥੋੜੀ ਉਹਨਾਂ ਤੋਂ ਪੈਸੇ ਮੰਗੂੰਗੀ।
ਉਹ ਉਹ ਅਸੀਂ ਵੀ ਮੋੜੇ ਦੇਣੇ ਜਾਂ ਤਿੰਨ ਲੱਖ ਤਿੰਨ ਤਿੰਨ ਮਹੀਨੇ ਜਾਂ ਵੀਹ ਲੱਖ ਮੋੜ ਸਕਦੇ ਆ ਨਾ।
ਜੇ ਮੈਂ ਉਹਨਾਂ ਦੇ ਬੇਸ ਤੇ ਚੱਲ ਜਾਣਾ ਸੀ ਬਾਹਰ, ਫਿਰ ਮੈਂ ਵਿਆਹ ਹੀ ਕਾਹਤੋਂ ਕਰਾਉਣਾ ਸੀਗਾ ਜੇ ਪੈਸੇ ਹੁੰਦੇ ਤਾਂ।
ਚੱਲ ਕੋਈ ਨਾ, ਤੂੰ ਇੱਕ ਵਾਰੀ ਫੇਰ ਵੀ ਗੱਲ ਕਰ ਲੈ, ਠੀਕ ਆ, ਆਪਣੇ ਹਿਸਾਬ ਨਾਲ ਆਪਣੀ ਮੰਮੀ ਡੈਡੀ ਨਾਲ, ਤੇ ਉਹਨਾਂ ਨੇ ਉਹਨਾਂ ਦੋ ਚਾਰ ਲੱਖ ਦੀ ਪੰਜ ਲੱਖ ਦੀ ਗੱਲ ਕਰੀ, ਜਿੱਦਾਂ ਬਾਕੀ ਬਣੂਗਾ ਮੈਨੂੰ ਦੱਸ ਦੀ ਸਾਰਾ।
ਕੋਈ ਨਹੀਂ, ਮੈਂ ਦੇਖਾਂਗੀ। ਠੀਕ ਆ, ਠੀਕ ਆ। ਲੈ ਹੁਣ ਮੈਂ ਘਰੇ ਵੀ ਮੰਗਾ, ਮੈਂ ਮੂੰਹ ਤਾਂ ਨਹੀਂ ਮੰਗਣੇ, ਆਪ ਹੀ ਕਰਨਗੇ। ਮੈਂ ਕਿਹੜਾ ਕੱਲੀ ਨੂੰ ਜਾਣ ਦਾ ਚਾਅ ਚੜਿਆ ਵਾ।
ਮੰਮੀ, ਕੀ ਕਰਦੇ ਤੇ ਬੈਠੇ ਤੁਸੀਂ ਇਕੱਲੇ?
ਕੁਛ ਨੀ ਪਤਾ, ਉੱਦਾਂ ਬੈਠੀ ਸੀਗੀ ਮੈਂ।
ਹੋਰ ਤੁਹਾਨੂੰ
ਉਹ ਹਾਂ, ਮੈਂ ਗੱਲ ਕਰਨੀ ਸੀ ਇੱਕ ਤੇਰੇ ਨਾਲ।
ਬੋਲੋ, ਦੱਸੋ ਕੀ ਹੋਇਆ?
ਜਿਹੜਾ ਹੁਣ ਦੋ ਢਾਈ ਲੱਖ ਰੁਪਈਆ ਲੱਗਾ ਸੀ, ਉਹਦਾ ਕੋਈ ਗੱਲ ਬਣੀ ਕਿ ਨਹੀਂ ਅਜੇ ਕੋਈ?
ਮੰਮੀ, ਦੋ ਢਾਈ ਲੱਖ ਦੀ ਤਾਂ ਕੋਈ ਗੱਲ ਨਹੀਂ ਹਜੇ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣ ਆਇਆ ਸੀ ਉੱਧਰੋਂ ਮੈਂ, ਆਪਣਾ ਨਾ ਉੱਧਰ ਵੀਜ਼ਾ ਆ ਗਿਆ ਤੇ ਹੁਣ ਉਹਦੇ ਵਾਸਤੇ ਆਪਾਂ ਨੂੰ ਵੀਹ ਕੁ ਲੱਖ ਰੁਪਏ ਚਾਹੀਦਾ।
ਹਾਂ, ਕੀ ਦੱਸਣਾ ਹੈ? ਅੱਛਾ। ਵੀਹ ਲੱਖ ਰੁਪਈਆ ਕਿੱਥੋਂ ਆਊਗਾ ਪੁੱਤ?
ਮੰਮੀ, ਹੁਣ ਉਹ ਤਾਂ ਕਰਨਾ ਹੀ ਪੈਣਾ ਜੇ ਆਪਾਂ ਇੰਨਾ ਕੁਝ ਕਰ ਰਹੇ ਹਾਂ ਤਾਂ ਹੁਣ।
ਨਹੀਂ, ਹੁਣ ਤੈਨੂੰ ਪਤਾ ਆ ਵੀ ਤੇਰੇ ਡੈਡੀ ਨੇ ਤੇ ਹੁਣ ਕਦੋਂ ਦਾ ਗਿਆ ਉੱਥੇ, ਉਹਨੇ ਜਗ੍ਹਾ ਕਦੋਂ ਦੀ ਲਿਆ ਕੇ ਛੱਡੀ ਸੀਗੀ ਹੈਂ। ਹੁਣ ਪੰਦਰਾਂ ਸਾਲ ਹੋ ਗਏ ਉਹਨੂੰ ਗਏ ਨੂੰ, ਤੇ ਉਹ ਹੁਣ ਥੋੜਾ ਬਹੁਤਾ ਉਹਨੇ ਪੈਸੇ ਜੋੜੇ, ਕਿੰਨੀ ਕੁ ਤੇ ਤਨਖਾਹ ਆ ਕਿਤੇ ਪੱਚੀ ਤੀਹ ਹਜ਼ਾਰ ਚਾਲੀ ਹਜ਼ਾਰ ਬਣ ਜਾਂਦਾ ਉਹਦਾ। ਘਰ ਦੇ ਵੀ ਖਰਚੇ ਕਿੰਨੇ ਆ, ਤੇ ਉਹਨੂੰ ਜੋੜ ਜੋੜ ਕੇ ਅਸੀਂ ਹੁਣ ਘਰ ਬਣਾਉਣ ਲੱਗੇ ਆ, ਤੇ ਹੁਣ ਤੈਨੂੰ ਪਤਾ ਹੀ ਆ।
ਮੰਮੀ ਹੁਣ ਵੇਖੋ, ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਪੁੱਛ ਕੇ ਸਾਰਾ ਕੰਮ ਸ਼ੁਰੂ ਕੀਤਾ, ਮੈਂ ਤੁਹਾਡੇ ਤੋਂ ਬਿਨਾਂ ਪੁੱਛੇ ਨਹੀਂ ਸ਼ੁਰੂ ਕੀਤਾ ਹੈਗਾ।
ਉਹ ਤਾਂ ਸਾਨੂੰ ਏਦਾਂ ਥੋੜਾ ਪਤਾ ਵੀ ਇੰਨਾ ਪੈਸਾ ਲੱਗਣਾ ਹੈ।
ਤੁਹਾਨੂੰ ਪਹਿਲੇ ਕਹੇ ਵੀਹ ਬਾਈ ਲੱਖ ਰੁਪਏ ਦਾ ਖਰਚਾ ਆਣਾ ਹੀ ਆਣਾ ਇਹ ਚੀਜ਼ ਦਾ।
ਹਾਂ, ਇਹ ਹੁਣ ਕਿੱਦਾਂ, ਤੂੰ ਤਾਂ ਟੈਨਸ਼ਨ ਹੀ ਪਾਤੀ ਮੇਰੇ ਦਿਮਾਗ 'ਚ।
ਚਲੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰਾ ਨਾ ਇੱਕ ਫਰੈਂਡ ਸਰਕਲ ਦੇ ਵਿੱਚ ਇੱਕ ਮੇਰਾ ਫਰੈਂਡ ਹੈਗਾ, ਉਹ ਦਿੰਦਾ ਪੈਸੇ ਮਤਲਬ ਵੀ, ਤੇ ਜਦ ਏਦਾਂ ਕਰਦੇ ਆ, ਉਹਦੇ ਕੋਲ ਵੀਹ ਕੁ ਲੱਖ ਰੁਪਏ ਫੜ ਲੈਂਦਾ ਤੇ ਉਹਨੂੰ ਜਦੋਂ ਮੇਰੇ ਤੋਂ ਮੈਂ ਉਹਨੂੰ ਕਿਹਾ ਦੋ ਤਿੰਨ ਮਹੀਨੇ ਟਾਈਮ ਦੇ ਦਾਂਗਾ, ਆਪਾਂ ਦੇ ਦਾਂਗੇ।
ਹੂੰ। ਅੱਛਾ। ਹੂੰ। ਦੇਖ ਲਾ ਗੱਲ ਕਰਕੇ, ਜੇ ਗੱਲ ਬਣਦੀ ਹੈ ਤੇ। ਉਹ ਨਾ ਹੋਵੇ ਤੁਸੀਂ ਮੁੜ ਕੇ ਬਾਹਰ ਚਲ ਜਾਓ ਤੇ ਮੇਰੀ ਜਾਨ ਖਾਈ ਜਾਵੇ ਮੁੜ ਕੇ ਮੁੜ ਕੇ ਦੋ ਮਹੀਨੇ ਚਾਰ ਮਹੀਨੇ ਤੁਸੀਂ ਆਓ ਨਾ, ਪੰਜ ਮਹੀਨੇ ਤੇ ਮੇਰੇ ਮੈਨੂੰ ਸਤਾਈ ਜਾਵੇ ਉਹ।
ਨਹੀਂ ਨਹੀਂ, ਅਸੀਂ ਅਸੀਂ ਕਿਹੜਾ ਉਹਦੇ ਪੱਕੇ ਰਹਿਣ ਚਲੇ ਸੀ, ਤਾਂ ਉੱਧਰ ਆਣਾ ਹੀ ਇੱਧਰ ਆਣਾ ਹੀ ਆਣਾ ਆ।
ਆਹੋ, ਤੈਨੂੰ ਪਤਾ ਦੂਜਾ ਤੇ ਵਿਚਾਰਾ ਉਹ ਕਿਹੜਾ ਕੋਈ ਹੈਗਾ ਉਹਦੇ ਕੋਲ ਪੈਸਾ ਧੇਲਾ ਜਿਹੜਾ ਚਲੋ ਉਹ ਦੇ ਦਊਗਾ।
ਆਹੋ, ਉਹ ਤਾਂ ਹੈ ਹੀ ਆ।
ਉਹਦਾ ਅੱਗੇ ਮਾਤੜ ਸਾਥੀ ਹੈਗਾ ਜਿੱਦਾਂ ਦਾ ਹੈਗਾ ਆ ਉਹ।
ਚੱਲ ਕੋਈ ਨਾ, ਮੈਂ ਤੁਹਾਨੂੰ ਇਹ- ਮੈਂ ਕੀ ਕਹਿੰਦਾ, ਆਪਣੇ ਉਹਦੇ ਕੋਲ ਯਾਰ ਦੋਸਤ ਤੋਂ ਪੈਸੇ ਫੜ ਲੈਂਦਾ ਆ ਤੇ ਠੀਕ ਆ, ਤੇ ਬਾਕੀ ਉਹਨੂੰ ਮੈਂ ਟਾਈਮ ਦੇ ਦੂੰਗਾ ਦੋ ਕੁ ਮਹੀਨੇ ਦਾ।
ਆਹੋ। ਹੂੰ।
ਮੈਂ ਕਿਹਾ ਮੈਨੂੰ ਬਾਅਦ ਚ ਤੂੰ, ਮੈਂ ਤੈਨੂੰ ਵਾਪਸੀ ਮੋੜ ਦੂੰਗਾ, ਨਾਲੇ ਮੇਰਾ ਕੰਮ ਸਰ ਜਾਊਗਾ, ਨਾਲੇ ਅਸੀਂ ਜਾਨੂ ਘੁੰਮਿਆਂਗੇ ਉੱਧਰੋਂ।
ਚੱਲ ਦੇਖ ਲਿਓ ਫਿਰ ਜਿੱਦਾਂ ਕਰਨੀ, ਫਿਰ ਪਤਾ ਲੱਗ ਜਾਊਗਾ ਮੈਨੂੰ ਵੀ। ਮੈਂ ਤਾਂ ਦਿਮਾਗ ਤੇ ਟੈਨਸ਼ਨ ਹੀ ਰਹਿਣੀ ਹੁਣ ਮੇਰੇ।
ਤੁਸੀਂ ਟੈਨਸ਼ਨ ਨਾ ਪਾਓ, ਮੈਂ ਉੱਧਰੋਂ ਉਹਦੇ ਕੋਲ ਪੈਸੇ ਫੜ ਲੈਂਦਾ ਆ, ਬਾਕੀ ਤਾਂ ਤੁਸੀਂ ਮੈਨੂੰ ਫੇਰ ਵੀ ਪੰਜ ਸੱਤ ਲੱਖ ਰੁਪਇਆ ਕਰਕੇ ਇੰਤਜ਼ਾਮ ਤਾਂ ਦਿਓ।
ਆਹੋ। ਹੁਣ ਤੇ ਡੈਡੀ ਨਾਲ ਸਲਾਹ ਹੀ ਕਰੂੰਗੀ ਮੈਂ, ਹੁਣ ਕਿੱਥੋਂ ਦੇਣੇ, ਘਰੇ ਤੇ ਨਹੀਂ ਜਿਹੜੇ ਹੈਗੇ ਹੁਣ ਘਰ ਤੇ ਲਾਤੇ, ਤੈਨੂੰ ਪਤਾ ਹੀ ਆ ਸਾਰੇ ਤੇ ਲੱਗਣ ਤੇਰੇ ਹੱਥੀ ਲੱਗਣ ਡੇ ਆ।
ਯਾਰ ਮੰਮੀ, ਹੁਣ ਹੁਣ ਕਰਨਾ ਤਾਂ ਪੈਣਾ ਹੀ ਆ, ਹੁਣ ਕੀ ਫਾਇਦਾ ਅਸੀਂ ਇੰਨੇ ਪੈਸੇ ਲਾਏ ਉਹ ਵੀ ਭੰਗ ਦੇ ਭਾੜੇ ਜਾਣੇ ਆ, ਕੋਈ ਫਾਇਦਾ ਨਹੀਂ ਹੈਗਾ।
ਆਹੋ। ਹੁਣ ਦੂਜੇ ਮੁੰਡੇ ਕੋਲ ਤਾਂ ਕੁਛ ਹੈ ਨਹੀਂ ਜਿਹੜਾ ਮੈਂ ਕਹਾਂ ਵੀ ਚਲ ਉਹਦੇ ਕੋਲ ਉਹਦੇ ਹੈਗੇ ਕਢਾ ਲਈਏ ਜਾਂ ਕੁਛ, ਉਹਨੂੰ ਵਿਚਾਰੇ ਨੇ ਕਦੀ ਦਿੱਤਾ ਹੀ ਨਹੀਂ ਕੁਛ।
ਮੈਨੂੰ ਨਹੀਂ ਪਤਾ ਯਾਰ ਮੰਮੀ, ਤੁਸੀਂ ਮੈਨੂੰ ਕਰਕੇ ਦਿਓ, ਮੈਨੂੰ ਪੈਸੇ ਚਾਹੀਦੇ ਆ।
ਹਾਂ,
ਹੁਣ ਕੀ ਫਾਇਦਾ ਅਸੀਂ ਇੰਨਾ ਪੈਸਾ ਲਾ ਕੇ ਖਰਾਬ ਕਰਾਂਗੇ ਮੁੜ ਕੇ।
ਤੂੰ ਵੀ ਏਦਾਂ ਕਰ ਲਾ, ਪਿੰਕੀ ਨੂੰ ਕਹਿ ਪੰਜ ਦਸ ਲੱਖ ਪੁੱਛ ਲੈ ਜੇ ਪੁੱਛ ਸਕਦੀ ਹੈ ਤੇ।
ਉਹਨਾਂ ਨੇ ਯਾਰ ਕਿੱਥੋਂ ਦੇਣੇ ਮੰਮੀ, ਤੁਸੀਂ ਉਹੀ ਗੱਲਾਂ ਨਿਆਣੀਆਂ ਦੱਸੋ, ਤੁਹਾਨੂੰ ਵੀ ਪਤਾ ਉਹ ਘਰੋਂ ਅੱਗੇ ਉਦਾਂ ਦੇ ਮੱਤ ਸਾਥੀ ਜਿਹੇ ਹੈਗੇ ਆ।
ਹਾਂ, ਹੁਣ ਮੈਂ ਕੀ ਕਰਾਂ ਫਿਰ? ਮੈਂ ਹੁਣ ਡੈਡੀ ਨਾਲ ਗੱਲ ਕਰਦੀ ਆਂ, ਜੇ ਦੇਖ ਲਾਂਗੇ ਪੁੱਛ ਕੇ ਕਿੱਦਾਂ ਕਹੂਗਾ ਕਰ ਲਾਂਗੇ ਫਿਰ।
ਤਾਂ ਤੁਸੀਂ ਜਿੰਨਾ ਮਰਜ਼ੀ ਗੱਲ ਕਰੋ, ਮੈਨੂੰ ਪੈਸੇ ਚਾਹੀਦੇ ਆ।
ਆਹੋ, ਚੱਲ ਡੈਡੀ ਨਾਲ ਗੱਲ ਕਰੂੰਗੀ ਫਿਰ ਮੈਂ, ਦੇਖੂੰਗੀ।
ਹਾਂ, ਮੈਨੂੰ ਕਰਕੇ ਦਿਓ ਜਿੱਥੋਂ ਮਰਜ਼ੀ, ਠੀਕ ਆ?
ਠੀਕ ਆ। ਕਿੰਨੀ ਮੁੰਡੇ ਨੇ ਟੈਨਸ਼ਨ ਪਾਤੀ ਮੇਰੇ ਦਿਮਾਗ ਤੇ, ਹੁਣ ਕਿੱਥੋਂ ਪੈਸੇ ਇਕੱਠੇ ਕਰਨੇ ਆ? ਚਲ ਕੋਈ ਨੀ, ਇਹਦੇ ਡੈਡੀ ਨੂੰ ਫੋਨ ਕਰਦੀ ਆ, ਫਿਰ ਦੇਖ ਲਊਂਗੀ ਕੀ ਕਹਿੰਦਾ ਆ। ਆਹੋ, ਹੁਣ ਤੇ ਮੈਨੂੰ ਬੋਲਣਾ ਨੇ ਕਿਹੜਾ, ਤੂੰ ਕਿਹੜੇ ਪੁੱਠੇ ਕੰਮਾਂ 'ਚ ਬਦਲ ਘਰ ਬਣ ਡਿਆ, ਉਧਰੋਂ ਤੇ ਇਹਨਾਂ ਨੂੰ ਆਇਆ ਕਰਨ ਲਾਤਾ ਪੈਸਿਆਂ ਨੂੰ, ਬਾਹਰ ਜਾਣ ਨੂੰ ਕਰੀ ਜਾਂਦੀ ਆ।
ਹੋਰ ਤੂੰ ਇੱਥੇ ਬੈਠੀ ਨਵਾਂ ਸੂਟ ਪਾਇਆ ਵਾ?
ਪਿੰਕੀ ਨੇ ਦਿੱਤਾ ਭਾਬੀ ਨੇ, ਕਹਿੰਦੀ ਆਹ ਵਾਲਾ ਪਾ ਲਾ, ਫਿਰ ਮੈਂ ਅੱਜ ਪਾ ਲਿਆ।
ਤੂੰ ਇਹਨਾਂ ਕੋਲ ਮੰਗ ਮੰਗ ਪਾਉਂਦੀ ਰਹਿੰਦੀ ਆ। ਮੈਂ ਦੇਖਿਆ ਅੱਜ ਕੰਮ ਦਾ ਪਤਾ ਕੀਤਾ ਸੀ ਇੱਕ ਜਗ੍ਹਾ ਤੇ, ਪੰਦਰਾਂ ਹਜ਼ਾਰ ਰੁਪਇਆ ਕਹਿੰਦੇ ਤਨਖਾਹ।
ਅੱਛਾ, ਤੇ ਕੋਈ ਨੀ ਕਰ ਲਓ, ਇਹਦੇ ਨਾਲੋਂ ਚੰਗਾ ਐਵੇਂ ਘਰ ਨਾਲੋਂ ਤਾਂ ਚੰਗਾ ਹੀ ਆ।
ਸਵੇਰੇ ਉਹ ਤੈਨੂੰ ਮੈਂ ਆਪਣੇ ਦਿੱਤੇ ਸੀ ਡਾਕੂਮੈਂਟ ਉਹਨਾਂ ਨੂੰ, ਸਵੇਰੇ ਦਸ ਵਜੇ ਜਾਣਾ ਵਾ ਤੇ ਸੱਤ ਵਜੇ ਤੱਕ ਬਸ ਬਿੱਲ ਕੱਟਿਆ ਕਰਨੇ ਆ ਉੱਥੇ ਕੰਪਿਊਟਰ।
ਤੇ ਕੋਈ ਨੀ ਫਿਰ ਕਰ ਲਓ, ਐਵੇਂ ਕੀ ਆ।
ਮੈਂ ਕਿਹਾ ਜਾ ਆਇਆ ਕਰੂੰਗਾ ਸਵੇਰੇ।
ਹੋਰ ਇੱਥੇ ਵੀ ਤਾਂ ਕਹਾਂਗੇ ਇੱਥੇ ਬਹਿ ਜਾ, ਉੱਥੇ ਬਹਿ ਜਾ, ਫਿਰ ਵੀ ਕੰਮ ਕਰਕੇ ਫਿਰ ਤੁਹਾਨੂੰ ਕਰਦੇ ਨੀ ਪਤਾ।
ਸੋਮ ਸੋ ਸੋਮਵਾਰ ਤੋਂ ਮੈਨੂੰ ਬੁਲਾਇਆ ਵਾ।
ਚਲੋ ਕੋਈ ਨੀ ਫਿਰ ਚੱਲ ਜਿਓ।
ਨਾਲੇ ਪਤਾ ਲੱਗਾ ਕੁਛ ਘਰੇ ਕੀ ਚੱਲ ਰਿਹਾ ਵਾ ਉਹਨਾਂ ਦੇ ਬਾਹਰ ਜਾਣ ਦਾ ਕੁਛ?
ਮੈਨੂੰ ਤਾਂ ਕੁਛ ਨੀ ਪਤਾ ਲੱਗਾ, ਤੁਸੀਂ ਦੱਸ ਦਿਓ ਕੁਛ ਪਤਾ ਲੱਗਿਆ ਤਾਂ।
ਮੈਨੂੰ ਹੁਣ ਪਤਾ ਲੱਗਿਆ ਬਾਹਰੋਂ ਵੀ ਉਹ ਢਾਈ ਲੱਖ ਰੁਪਈਆ ਇਹਨਾਂ ਨੇ ਦਿੱਤਾ ਸੀਗਾ ਏਜੰਟ ਨੂੰ।
ਹੈਂ?
ਆਹੋ, ਢਾਈ ਲੱਖ ਰੁਪਈਆ ਮੰਮੀ ਨੇ ਡੈਡੀ ਤੋਂ ਚੋਰੀ ਦੇਤਾ ਉਹਨਾਂ ਨੂੰ।
ਉਦੋਂ ਤਾਂ ਹਲੇ ਪੰਜਾਹ ਹਜ਼ਾਰ ਦੀ ਗੱਲ ਕਰਦੇ, ਢਾਈ ਲੱਖ ਵੀ ਦੇ ਦਿੱਤਾ ਮੰਮੀ ਨੇ।
ਢਾਈ ਲੱਖ ਰੁਪਈਆ ਉਧਰ ਮੰਮੀ ਪਹਿਲਾਂ ਇਹਨਾਂ ਨੂੰ ਕਹੀ ਗਈ ਮੈਂ ਕਿੱਥੋਂ ਦੇਣਾ, ਮੈਂ ਕਿੱਥੋਂ ਦੇਣਾ। ਮੈਨੂੰ ਬਾਅਦ ਚ ਪਤਾ ਲੱਗਾ ਵੀ ਢਾਈ ਲੱਖ ਮੰਮੀ ਦੇ ਚੁੱਕੀ ਹੈ ਇਹਨਾਂ ਨੂੰ।
ਮੰਮੀ ਨੇ ਦੇਖੀ ਬਾਅਦ ਚ ਪਛਤਾਣਾ, ਹੁਣ ਦੇਈ ਜਾਂਦੀ ਦੇਈ ਜਾਂਦੀ ਆ ਪੈਸੇ।
ਅਜੇ ਉਧਰ ਘਰ ਦਾ ਕੰਮ ਅਜੇ ਪੂਰਾ ਥੋੜੀ ਹੋਇਆ ਕਿਤੇ, ਸਿਰਫ ਹਜੇ ਜ਼ਿਆਦਾ ਨਹੀਂ ਤਾਂ ਇੱਕ ਦੋ ਲੱਖ ਰੁਪਈਆ ਹਜੇ ਹੋਰ ਲੱਗੂਗਾ। ਰੰਗ ਦਾ ਕੰਮ ਪਿਆ ਸਾਰਾ, ਬਾਕੀ ਕੰਮ ਤਾਂ ਸਾਰਾ ਹੋ ਹੀ ਗਿਆ।
ਆਹੋ, ਘਰ ਦਾ ਦੇਖਦੇ ਨੀ ਹੈਗੇ, ਬਸ ਆਪਣੇ ਹੁਣ ਚੱਕਰਾਂ ਚ ਲੱਗੇ ਉਹ ਬਾਹਰ ਦੇ ਚੱਕਰਾਂ ਚ।
ਹੁਣ ਤੇਰੇ ਸਾਹਮਣੇ ਅਸੀਂ ਸਾਰੀ ਜ਼ਿੰਦਗੀ ਕਿਰਾਇਆਂ ਤੇ ਕੱਢਤੀ ਆ ਪਹਿਲਾਂ ਵੀ, ਤੇ ਮੰਮੀ ਪੂਰੀ ਹੋ ਗਈ, ਉਸ ਤੋਂ ਬਾਅਦ ਅਸੀਂ ਛੋਟੇ ਹੁੰਦੇ ਸੀ ਉਦੋਂ ਵੀ ਕਿਰਾਇਆਂ ਤੇ ਸੀਗੇ। ਹੁਣ ਦਸ ਪੰਦਰਾਂ ਸਾਲ ਹੋ ਗਏ ਆ ਸਾਡੀ ਮੰਮੀ ਨੂੰ ਪੂਰੀ ਹੋਏ ਨੂੰ, ਤਾਂ ਵੀ ਅੱਜ ਹੁਣ ਕਿੰਨਾ ਦੇਖ ਲਾ, ਤਾਂ ਵੀ ਅਸੀਂ ਕਿਰਾਇਆਂ ਤੇ ਹੀ ਬੈਠੇ ਆ।
ਹੋਰ ਕੀ,
ਜੇ ਹੁਣ ਡੈਡੀ ਨੇ ਇੰਨੀ ਮਿਹਨਤ ਕਰਕੇ ਜੇ ਉੱਥੇ ਘਰ ਬਣਦਾ ਪਿਆ ਵਾ, ਤੇ ਹੁਣ ਮੈਨੂੰ ਲੱਗਦਾ ਉਹ ਵੀ ਪੂਰਾ ਹੋਵੇ ਨਾ ਹੋਵੇ, ਜੇ ਕਦੇ ਬਾਹਰ ਚੱਲ ਗਿਆ ਤਾਂ ਮੈਨੂੰ ਲੱਗਦਾ ਉਹ ਵੀ ਵਿੱਚੇ ਰਹਿ ਜਾਣਾ ਕੰਮ।
ਤੇ ਫਿਰ ਵੀ ਨੀ ਸੋਚਦੇ। ਪਤਾ ਨੀ ਕੀ ਕਰਦੇ ਆ ਹੁਣ ਪੈਸਿਆਂ ਦਾ ਕੀ ਕਰਦੇ ਫਿਰਦੇ ਆ।
ਹੁਣ ਕੋਈ ਸਲਾਹ ਹੀ ਨਹੀਂ ਕਰਦਾ ਮੇਰੇ ਨਾਲ। ਮੈਨੂੰ ਪਤਾ ਹੋਵੇ ਕਿੱਥੇ ਕਿੰਨੇ ਪੈਸੇ ਲੱਗਣੇ ਆ, ਕੱਲ ਨੂੰ ਕਿਤੇ ਜ਼ਿਆਦਾ ਪੈਸੇ ਲਾ ਕੇ ਠੱਗਿਆ ਜਾਊਗਾ, ਕੋਈ ਪਤਾ ਥੋੜੀ ਹੈਗਾ, ਘਰ ਵਾਲੀ ਪਿੱਛੇ ਲੱਗਿਆ ਹੋਇਆ।
ਉਹੀ ਤਾਂ ਗੱਲ ਆ, ਹੁਣ ਮੰਮੀ ਨੂੰ ਵੀ ਨੀ ਕੁਛ ਦੱਸਦੇ ਹੈਗੇ, ਸਾਨਾ ਵੀ ਨੀ ਕੋਈ ਗੱਲ ਕਰਦੇ ਇਹ ਸਾਰੇ ਜਣੇ।
ਮੰਮੀ ਨੂੰ ਤਾਂ ਸਭ ਕੁਝ ਪਤਾ ਹੁੰਦਾ ਵਾ, ਮੰਮੀ ਪਰ ਦੱਸਦੀ ਨਹੀਂ ਸਾਨੂੰ।
ਨਹੀਂ, ਮੰਮੀ ਨੇ ਵੀ ਉਹਨਾਂ ਨੇ ਇਹੀ ਗੱਲ ਕੀਤੀ ਸੀ ਵੀ ਅਸੀਂ ਛੁੱਟੀ ਵਾਸਤੇ ਜਾਣਾ ਘੁੰਮਣ ਫਿਰਨ ਵਾਸਤੇ।
ਹੁਣ ਵੀ ਮੰਮੀ ਨੂੰ ਪਤਾ ਲੱਗ ਹੀ ਗਿਆ, ਉਦੋਂ ਆਪਾਂ ਮੰਮੀ ਨੂੰ ਦੱਸਤਾ ਕਿ ਮੰਮੀ ਇਹ ਪੱਕੇ ਚੱਲੇ ਆ ਬਾਹਰ।
ਪਰ ਮੰਮੀ ਹਲੇ ਵੀ ਨੀ ਵਿਸ਼ਵਾਸ ਕਰਦੀ ਨਾ।
ਫੇਰ ਮੰਮੀ ਨੇ ਹੁਣ ਕਿਹੜਾ ਸਾਨੂੰ ਕੁਛ ਕਹਿ ਤਾ।
ਪਤਾ ਨੀ ਹੁਣ ਮੰਮੀ ਦਾ ਵੀ।
ਹੁਣ ਵੀ ਜੇ ਕੋਈ ਗੱਲ ਹੋਈ ਆ, ਹੁਣ ਵੀ ਮੈਂ ਥੋੜਾ ਜਦੋਂ ਬਾਹਰੋਂ ਆਇਆ ਨਾ, ਚੰਗੇ ਭਲੇ ਹੱਸਦੇ ਫਿਰਦੇ ਸੀਗੀ, ਪਿੰਕੀ ਬੜੀ ਖੁਸ਼ ਸੀਗੀ। ਮੈਨੂੰ ਲੱਗਦਾ ਇਹਨਾਂ ਦੇ ਨਾ ਪੇਪਰ ਪੂਪਰ ਆ ਗਿਆ ਬਾਹਰ ਦੇ।
ਅੱਛਾ,
ਹਾਂ, ਇੱਕ ਦੂਜੇ ਨੂੰ ਉੱਚੀ ਉੱਚੀ ਗੱਲਾਂ ਕਰਦੇ ਸੀ, ਪੰਜ ਲੱਖ ਮੰਗ ਲਾ, ਆਪਣੀ ਮੰਮੀ ਕੋਲ ਮੰਗ ਲਾ। ਉਹ ਕਹਿੰਦੀ ਮੈਂ ਨਹੀਂ ਮੰਗਦੀ, ਮੈਂ ਕਿੱਥੋਂ ਮੰਗੂੰਗੀ, ਏਦਾਂ ਦੀਆਂ ਗੱਲਾਂ।
ਪਤਾ ਨੀ ਮੰਮੀ ਨਾਲ ਵੀ ਕੋਈ ਗੱਲ ਨੀ ਕਰਦੇ ਨਾ, ਮੰਮੀ ਨੂੰ ਪਤਾ ਵੀ ਤਾਂ ਮੰਮੀ ਨੂੰ ਪੁੱਛ ਲਈਏ।
ਮੰਮੀ ਨਾਲ ਤਾਂ ਗੱਲ ਹੋਈ ਹੋਊਗੀ, ਜਾਂ ਤਾਂ ਆਪਾਂ ਏਦਾਂ ਕਰਦੇ ਆ, ਮੰਮੀ ਕੋ ਆਪ ਗੱਲ ਪੁੱਛ ਲੈਂਦੇ ਆ। ਮੰਮੀ ਨੇ ਤਾਂ ਆਪਾਂ ਨੂੰ ਚਲ ਆਇਆ, ਫਿਰ ਮੈਂ ਪੁੱਛਦਾ ਉਧਰ ਮੰਮੀ ਜਾ ਕੇ, ਤੂੰ ਵੀ ਦੇਖ ਨਾਲੇ ਕੀ ਹੁੰਦਾ।
ਚਲ ਇੱਕ ਵਾਰੀ ਪੁੱਛ ਲੈਣੇ ਨਾ ਫਿਰ ਕੀ ਗੱਲ ਆ ਨਾ ਫਿਰ।
ਆ ਜਾ ਤੂੰ, ਆਪਾਂ ਪੁੱਛ ਲੈਂਦੇ ਆ।
ਚਲ ਇੱਕ ਵਾਰੀ ਪੁੱਛ ਲੈ, ਮੰਮੀ ਦੱਸੂਗੀ ਤਾਂ ਹੀ ਫਾਇਦਾ ਨਾ ਕੋਈ ਵੀ।
ਚੱਲ ਦੱਸੂਗੀ ਕੋਈ ਨਹੀਂ, ਆ ਜਾ ਮੈਂ ਪੁੱਛ ਲਿਆ, ਅੱਗੇ ਵੀ ਦੱਸੇ। ਚਲੋ।
ਚਲੋ ਫਿਰ ਪੁੱਛ ਲੈਣੇ।
ਕੀ ਹੋਇਆ ਅੰਮੀ, ਤੁਸੀਂ ਸਿਰ ਤੇ ਹੱਥ ਰੱਖ ਕੇ ਬੈਠੇ ਆ?
ਉਹਦਾ ਮੁੰਡਾ ਟੈਨਸ਼ਨ ਜੀ ਬੜੀ ਪਈ ਆ।
ਕਾਹਦੀ ਟੈਨਸ਼ਨ ਪੈ ਗਈ ਤੁਹਾਨੂੰ? ਤੁਸੀਂ ਦੱਸਦੇ ਵੀ ਨਹੀਂ ਹੈਗੇ ਸਾਨੂੰ। ਜੇ ਤੁਸੀਂ ਨਹੀਂ ਸਾਨੂੰ ਚੰਗਾ ਸਮਝਦੇ, ਇੰਨਾ ਕੁ ਤੇ ਹੱਕ ਦਿਓ ਸਾਨੂੰ।
ਨਹੀਂ ਚੰਗਾ ਤੇ ਤੇ ਕੋਈ ਗੱਲ ਨਹੀਂ, ਉਹ ਕਾਸ਼ ਦੀ ਟੈਨਸ਼ਨ ਪਈ ਆ ਮੈਨੂੰ।
ਮੈਂ ਤੁਹਾਨੂੰ ਉਦੋਂ ਵੀ ਜਿਹੜੀ ਗੱਲ ਦੱਸੀ ਸੀਗੀ, ਉਹ ਗੱਲ ਦਾ ਕੀ ਹੱਲ ਹੋਇਆ? ਤੁਸੀਂ ਸਾਨੂੰ ਉਸ ਤੋਂ ਬਾਅਦ ਇੱਕ ਵਾਰ ਵੀ ਬੁਲਾ ਕੇ ਦੱਸਿਆ?
ਹੱਲ ਤੇ ਕੁਛ ਨਹੀਂ ਹੋ ਵੀ ਗਿਆ ਆ, ਹੁਣ ਪੈਸਿਆਂ ਦੀ ਗੱਲ ਕਰਦਾ, ਕੀ ਕਰਾਂ ਮੈਂ?
ਮੈਨੂੰ ਪਤਾ ਮੰਮੀ ਡੈਡੀ ਦਾ ਫੋਨ ਆਇਆ, ਕਹਿੰਦਾ ਢਾਈ ਲੱਖ ਰੁਪਇਆ ਖਾਤੇ ਚੋਂ ਘਟਿਆ। ਕਿੱਥੋਂ ਘਟਿਆ? ਕਿੱਥੇ ਗਿਆ ਸੀ ਢਾਈ ਲੱਖ ਰੁਪਇਆ ਜਿਹੜਾ ਮਹੀਨਾ ਪਹਿਲਾਂ ਕਢਾਇਆ ਸੀ?
ਢਾਈ ਲੱਖ ਰੁਪਈਆ ਇਹਨੇ ਲਾਇਆ ਕਿਤੇ ਕਾਸ਼ ਨੇ ਲਾਇਆ, ਮੈਨੂੰ ਕੀ ਪਤਾ ਹੁਣ ਇਹਨੇ।
ਮੰਮੀ, ਮੈਂ ਤੈਨੂੰ ਉਦੋਂ ਹੀ ਕਿਹਾ ਸੀਗਾ ਲੱਖ ਢਾਈ ਲੱਖ ਰੁਪਇਆ, ਉਹ ਕਹਿੰਦਾ ਮੈਨੂੰ ਮੰਮੀ ਨੇ ਕਢਾ ਕੇ ਦਿੱਤਾ। ਤੂੰ ਕਿਦੋਂ ਕਢਾ ਕੇ ਦਿੱਤਾ ਇਹਨੂੰ?
ਹੁਣ
ਹੁਣ ਵੀ ਵੇਖ ਲੈ, ਮੰਮੀ ਸਾਡੇ ਸਾਹਮਣੇ ਝੂਠ ਮਾਰੀ ਜਾਂਦੀ, ਕਹਿੰਦੀ ਇਹਨੇ ਲਾਇਆ।
ਸਾਡੇ ਨਾਲ ਕੋਈ ਗੱਲ ਹੀ ਨਹੀਂ ਕਰਦੇ, ਕੋਈ ਵੀ ਨਹੀਂ ਗੱਲ ਕਰਦਾ ਸਾਡੇ ਨਾਲ ਇਹ।
ਉਹ ਤੇਰੇ ਖਾਤੇ 'ਚ ਪੈਸੇ ਸੀਗੇ, ਤੂੰ ਸਾਈਨ ਕੀਤੇ ਤਾਂ ਢਾਈ ਲੱਖ ਉਹਨੇ ਕਢਾਇਆ।
ਹੁਣ ਇਹ ਕਹਿੰਦਾ ਪਲਾਟ 'ਚ ਲੱਗਣੇ ਇੰਨੇ ਥੋੜਾ, ਮੈਨੂੰ ਕਹਿੰਦੇ ਪੰਜ ਤਾਂ ਕਹੇ, ਪੰਜ ਹਜ਼ਾਰ ਦਾ ਮੇਰਾ ਉਹ ਬਣਨਾ ਦੂਸਰਾ, ਮੈਨੂੰ ਹੁਣ ਇੱਥੇ ਥੋੜਾ ਪਤਾ ਆ।
ਹੁਣ ਹੁਣ ਵੀ ਜੇ ਚੰਗੀ ਸੱਚ ਚੰਗਾ ਤੁਸੀਂ ਸੱਚ ਸੱਚ ਦੱਸ ਦਿਓ ਸਾਨੂੰ, ਅਸੀਂ ਕੋਈ ਤੁਹਾਡੇ ਦੋਖੀ ਨਹੀਂ, ਅਸੀਂ ਵੀ ਤੁਹਾਡੇ ਬੱਚੇ ਹੀ ਆ। ਜੇ ਜੇ ਉਹਨੂੰ ਤੁਹਾਡੇ ਨਾਲ ਪਿਆਰ ਆ, ਸਾਨੂੰ ਵੀ ਤੁਹਾਡੇ ਨਾਲ ਉਨਾ ਹੀ ਪਿਆਰ ਆ। ਭਾਵੇਂ ਸਾਡੀ ਮੰਮੀ ਦਾ ਸਾਨੂੰ ਦੁੱਖ ਆ, ਪਰ ਪਰ ਅਸੀਂ ਤੁਹਾਨੂੰ ਹਮੇਸ਼ਾ ਮਾਂ ਹੀ ਸਮਝਿਆ ਆਪਣੀ।
ਹੁਣ ਮੈਨੂੰ ਟੈਨਸ਼ਨ ਉਹਨੇ ਪਾਇਆ ਹੀ, ਉਹ ਕਹਿੰਦਾ ਵੀਹ ਲੱਖ ਰੁਪਈਆ ਚਾਹੀਦਾ, ਮੈਂ ਕਿੱਥੋਂ ਲਿਆਵਾਂ ਵੀਹ ਲੱਖ ਰੁਪਈਆ?
ਵੀ ਤੁਹਾਨੂੰ ਵੀ ਪਤਾ ਵੀਹ ਲੱਖ ਰੁਪਈਆ ਕੋਈ ਛੋਟੀ ਮੋਟੀ ਗੱਲ ਥੋੜੀ ਹੈਗੀ ਆ ਵੀ ਜਿਹੜਾ ਵੀਹ ਲੱਖ ਰੁਪਈਆ ਮਿਲ ਜਾਣਾ।
ਉਹੀ ਤੇ ਟੈਨਸ਼ਨ ਮੇਰੇ ਇੰਨੀ ਦਿਮਾਗ ਤੇ ਪਈ, ਮੈਨੂੰ ਕੋਈ ਚੰਗਾ ਵੀ ਨਹੀਂ ਲੱਗਦਾ ਮੈਨੂੰ ਕੁਛ।
ਤੁਹਾਨੂੰ ਪਤਾ ਨਾ ਮੰਮੀ, ਤੁਹਾਡੇ ਸਾਡੇ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਜਦੋਂ ਸਾਡੀ ਮੰਮੀ ਪੂਰੀ ਹੋਈ, ਉਦੋਂ ਵੀ ਅਸੀਂ ਕਿਰਾਇਆ ਤੇ ਰਹਿੰਦੇ ਵੇ, ਠੀਕ ਹੈ ਕਿ ਨਹੀਂ?
ਨਹੀਂ, ਤੁਹਾਨੂੰ ਹੁਣ ਪਤਾ ਆ,
ਉਹੀ ਤਾਂ ਗੱਲ ਆ।
ਹੁਣ ਅੱਜ ਸਾਨੂੰ ਅਸੀਂ ਉਦੋਂ ਅਸੀਂ ਇਹ ਇਹ ਦਸ ਸਾਲ ਦੀ ਸੀਗੀ ਉਦੋਂ, ਮੈਂ ਬਾਰਾਂ ਸਾਲ ਦਾ ਸੀਗਾ। ਅੱਜ ਅਸੀਂ ਇਹ ਹੁਣ ਵੀਹ ਸਾਲ ਦੀ ਹੋ ਗਈ ਹੈ, ਮੈਂ ਬਾਈ ਤੇਈ ਸਾਲ ਦਾ ਹੋ ਗਿਆ। ਅਸੀਂ ਇਹਦਾ ਪਹਿਲਾਂ ਅਠਾਰਾਂ ਉੱਨੀ ਸਾਲ ਦਾ ਵਿਆਹ ਕਰਤਾ, ਪਰ ਇਹ ਗੱਲ ਸੀਗੀ ਕਿ ਉਦੋਂ ਵੀ ਅਸੀਂ ਕਿਰਾਏ ਤੇ ਸੀਗੇ, ਅੱਜ ਇਹਦਾ ਵਿਆਹ ਕਰਕੇ ਅਸੀਂ ਅੱਜ ਵੀ ਕਿਰਾਏ ਤੇ।
ਹੂੰ
ਜੇ ਸਾਡੇ ਡੈਡੀ ਨੇ ਇੰਨਾ ਕਮਾ ਕੇ ਉੱਥੇ ਘਰ ਬਣਦਾ ਪਿਆ ਵਾ, ਜੇ ਅੱਜ ਤੁਸੀਂ ਇਹਨੂੰ ਬਾਹਰ ਜਾਣ ਦੇ ਦਿੱਤਾ ਨਾ, ਤੇ ਸਾਡਾ ਘਰ ਨਹੀਂ ਬਣਨਾ, ਅਸੀਂ ਹਮੇਸ਼ਾ ਕਿਰਾਏ ਤੇ ਹੋ ਕੇ ਰਹਿ ਜਾਣਾ।
ਇਹ ਹੁਣ ਕਿੱਦਾਂ ਕਰੀਏ ਦੱਸੋ ਮੈਨੂੰ ਪਹਿਲਾਂ, ਤੁਸੀਂ ਦੱਸ ਦਿਓ ਹੁਣ।
ਮੰਮੀ, ਹੁਣ ਅਸੀਂ ਕਿੱਥੋਂ, ਤੂੰ ਬਸ ਇੰਨਾ ਕਹਿ ਦੋ ਵੀ ਉਹਨੂੰ ਤੁਸੀਂ ਕੋਈ ਪੈਸਾ ਨਾ ਦਿਓ।
ਮੇਰੇ ਕੋਲ ਹੈ ਹੀ ਨਹੀਂ, ਮੈਂ ਤਾਂ ਕਹਿ ਤਾ ਉਹਨੂੰ, ਮੈਂ ਪ- ਮੇਰੇ ਕੋਲ ਪੁੱਤ ਹੈ ਨਹੀਂ ਪੈਸੇ। ਮੈਂ ਤੇ ਡੈਡੀ ਤੇਰੇ ਨਾਲ ਵੀ ਗੱਲ ਕੀਤੀ, ਉਹ ਕਹਿੰਦਾ ਹੈ ਨਹੀਂ ਮੇਰੇ ਕੋਲ ਪੈਸੇ ਕਹਿੰਦਾ।
ਮੇਰੇ ਨਾਲ ਤੇ ਵੀ ਉਹ ਗੱਲ ਹੀ ਨਹੀਂ ਕਰਦਾ। ਮੈਂ ਤਾਂ ਉਹਨੂੰ ਕਹਿੰਦਾ ਵੀ ਕਿਤੇ ਐਵੇਂ ਕਿਸੇ ਧੋਖੇਬਾਜ਼ ਬੰਦੇ ਦੇ ਵਿੱਚ ਫਸ ਜੇ, ਬਾਅਦ ਚ ਉੱਥੇ ਜਾ ਕੇ ਨਾ ਇਹਨੂੰ ਕੰਮ ਮਿਲੇ ਨਾ ਕੁਛ ਮਿਲੇ।
ਉਹ ਉਹ ਵੀ ਕਹਿੰਦਾ ਵੀ ਮੇਰੇ ਕੋਲ ਪੈਸੇ ਹੈ ਨਹੀਂ ਵੀ ਮੈਂ ਕਿੱਥੋਂ ਭੇਜੀ ਜਾਵਾਂ ਇੰਨੇ ਤੁਹਾਨੂੰ।
ਇਹਨਾਂ ਨੂੰ ਵੀ ਨਹੀਂ ਪਤਾ, ਮੰਮੀ ਨੂੰ ਵੀ ਨਹੀਂ ਪਤਾ ਹੈਗਾ ਵੀ ਇਹਨਾਂ ਨੇ ਪੱਕੇ ਜਾਣਾ ਕਿ ਵੈਸੇ ਹੀ ਜਾਣਾ, ਘੁੰਮਣ ਫਿਰਨ ਜਾਣਾ ਹੈ।
ਮੈਂ ਤਾਂ ਮੰਮੀ ਨੂੰ ਉਦੋਂ ਹੀ ਕਿਹਾ ਸੀਗਾ, ਜੇ ਇੱਕ ਵਾਰੀ ਇਹ ਚਲ ਗਏ ਇਹਨਾਂ ਨੇ ਨਹੀਂ ਆਉਣਾ।
ਹੁਣ ਮੈਨੂੰ ਤੇ ਇਹੀ ਕਹਿੰਦੇ ਵੀ ਘੁੰਮਣ ਫਿਰਨ ਜਾਣਾ, ਮੈਨੂੰ ਤੇ ਪੂ- ਪੂਰੀ ਗੱਲ ਜਿੰਨੀ ਕੁ ਮੈਨੂੰ ਦੱਸੀ, ਮੈਨੂੰ ਉਨਾ ਕੁ ਮੈਨੂੰ ਪਤਾ ਆ ਮੈਨੂੰ।
ਮੈਂ ਗੱਲਾਂ ਕਰਦੇ ਸੁਣਿਆ ਸੀਗਾ, ਮੈਂ ਉਹਨਾਂ ਕਹਿੰਦੇ ਸੀ ਅਸੀਂ ਪੱਕੇ ਚੱਲਣਾ, ਬਸ ਮੰਮੀ ਨੂੰ ਦੱਸਣਾ ਨਹੀਂ ਹੈਗਾ। ਮੈਂ ਤਾਂ ਹੀ ਤੁਹਾਨੂੰ ਉਦੋਂ ਵੀ ਗੱਲ ਇਹੀ ਕਹੀ ਸੀਗੀ।
ਮੰਮੀ, ਆਪਣੀ ਗੱਲ ਹੋਰ ਹੁੰਦੀ ਆ, ਦੋਵਾਂ ਜੀਆਂ 'ਚ ਗੱਲ ਹੋਰ ਚੱਲਦੀ ਆ। ਤੁਹਾਨੂੰ ਜੋ ਮਰਜ਼ੀ ਕਵੇ। ਮੈਂ
ਪੁੱਤ ਮੈਂ ਤਾਂ ਹੁਣ ਇੰਨਾ ਉਹਨਾਂ ਤੇ ਵਿਸ਼ਵਾਸ ਕਰਦੀ, ਹੁਣ ਇਹਨਾਂ ਨੂੰ ਚਾਹੀਦਾ ਸੋਚਣਾ ਨਾ।
ਬਾਕੀ ਕੋਈ ਨਹੀਂ ਮੰਮੀ, ਜੇ ਜੇ ਉਹ ਕਹਿੰਦਾ ਵਾ, ਹੁਣ ਉਹ ਕੀ ਕਹਿੰਦਾ ਵਾ ਪੈਸਿਆਂ ਨੂੰ ਵੀ ਮਿਲੂਗੇ ਕਿਤੋਂ ਜਾਂ ਨਹੀਂ?
ਆਹੋ, ਪੈਸੇ ਕਹਿੰਦਾ ਮੇਰਾ ਯਾਰ ਦੋਸਤ ਹੈਗਾ, ਉਹਦੇ ਕੋਲ ਮਿਲ ਜਾਣੇ, ਹੱਲ ਹੋ ਜਾਣਾ। ਹੁਣ ਮੈਨੂੰ ਹੁਣ ਕੀ ਪਤਾ, ਰੱਬ ਜਾਣੇ ਹੁਣ।
ਤੁਸੀਂ ਉਹਦੇ ਵਿੱਚ ਕੋਈ ਗਾਰੰਟੀ ਨਹੀਂ ਲੈਣੀ, ਉਹ ਨਾ ਹੋਵੇ ਕੱਲ ਨੂੰ ਬਾਹਰ ਚੱਲ ਜਾਣ, ਸਾਡੇ ਦਰਵਾਜ਼ੇ ਤੇ ਲੋਕੀ ਪੈਸੇ ਵਾਲੇ ਖੜੇ ਹੋਣ।
ਮੈਂ ਤਾਂ ਉਹ ਵੀ ਗੱਲ ਇਹਨੂੰ ਕਹਿਤੀ ਮੁੰਡੇ ਨੂੰ।
ਨਾਲੇ ਮੰਮੀ, ਮੈਨੂੰ ਕੰਮ ਮਿਲ ਗਿਆ ਹੋਇਆ।
ਅੱਛਾ।
ਉੱਥੇ ਕੁਝ ਨਹੀਂ ਹੈਗਾ, ਬਸ ਸਾਰਾ ਦਿਨ ਬਿੱਲ ਕੱਢਣੇ ਨੇ ਤੇ ਪੰਦਰਾਂ ਹਜ਼ਾਰ ਰੁਪਏ ਤਨਖਾਹ ਵਾ।
ਹੂੰ
ਸਵੇਰੇ ਦਸ ਵਜੇ ਜਾਣਾ, ਸੱਤ ਵਜੇ ਤੱਕ।
ਠੀਕ ਆ।
ਠੀਕ ਹੈ ਕਿ ਨਹੀਂ? ਕਿ ਉਧਰ ਘਰ ਦਾ ਹੁਣ ਸਿਰਫ ਕੰਮ ਰਹਿ ਗਿਆ ਰੰਗ ਦਾ, ਉਹ ਮੁੱਕ ਜਾਣਾ ਦੋ ਚਾਰ ਹਫ਼ਤਿਆਂ ਦੇ ਵਿੱਚ।
ਠੀਕ ਆ। ਹੂੰ। ਅੱਛਾ ਅੱਛਾ।
ਬਾਕੀ ਹੁਣ ਜਿਹੜੀ ਵੀ ਗੱਲ ਆ ਹੁਣ ਮੇਰੇ ਤੋਂ ਲੁਕੋਇਓ ਨਾ ਤੁਸੀਂ। ਛੇ ਸੱਤ ਮਹੀਨੇ ਕੰਮ ਕਰਕੇ ਮੇਰੇ ਡੈਡੀ ਦਾ ਵੀ ਗੱਲ ਹੋ ਗਈ ਆ, ਹੁਣ ਆਪਾਂ ਇਹਦੇ ਰਿਸ਼ਤੇ ਬਾਰੇ ਵਿਆਹ ਬਾਰੇ ਸੋਚੀਏ ਹੁਣ।
ਠੀਕ ਆ, ਠੀਕ ਆ।
ਠੀਕ ਹੈ ਕਿ ਨਹੀਂ?
ਠੀਕ। ਹੁਣ ਪੈਸਾ ਤੇ ਲੱਗਦਾ ਹਜੇ ਇੱਧਰ ਲੱਗ ਗਿਆ, ਹੁਣ ਤੈਨੂੰ ਪਤਾ ਹੀ ਆ, ਹੁਣ ਰੁਕਣਾ ਤੇ ਪੈਣਾ ਹੀ ਆ ਨਾ।
ਤਾਂ ਕੋਈ ਨਹੀਂ ਮੰਮੀ, ਜੋ ਇਹਦੀ ਕਿਸਮਤ ਚ ਹੋਊਗਾ ਉਹ ਤਾਂ ਇਹਨੇ ਲੈ ਹੀ ਜਾਣਾ।
ਆਹੋ।
ਪਰ ਕੋਈ ਗੱਲ ਨਹੀਂ ਆ, ਤੈਨੂੰ ਪਤਾ ਕੁੜੀਆਂ ਦਾ ਜ਼ਿਆਦਾ ਹੁੰਦਾ ਵਾ ਬੋਝ ਸਿਰ ਤੇ, ਇੱਕ ਵਾਰੀ ਘਰੋਂ ਤੁਰ ਜਾਣ ਫਿਰ ਕੋਈ ਗੱਲ ਨਹੀਂ। ਠੀਕ ਹੈ ਕਿ ਨਹੀਂ?
ਚੱਲ ਕੋਈ ਗੱਲ ਨਹੀਂ, ਦੇਖ ਲਾਂਗੇ, ਕੋਈ ਨਹੀਂ ਕਰ ਲਾਂਗੇ।
ਹਾਂ, ਤੇ ਬਾਕੀ ਜੋ ਵੀ ਗੱਲ ਹੋ ਗਈ ਨਾ ਤੁਸੀਂ ਮੈਨੂੰ ਹੁਣ ਦੱਸਣੀ ਆ, ਤੁਹਾਡੇ ਲੁਕੋ ਲੁਕੋ ਦੇ ਵਿੱਚ ਉਹ ਨਾ ਹੋਵੇ ਆਪਾਂ ਗੱਲ ਨੂੰ ਪਛਤਾਉਂਦੇ ਰਹਿ ਜਾਈਏ।
ਆਹ ਹੁਣ ਮੈਨੂੰ ਕਹੀ ਤੇ ਜਾਂਦਾ ਮੁੰਡੇ ਕੋਈ ਇੰਤਜ਼ਾਮ ਹੋ ਗਿਆ, ਪੈਸੇ ਦਾ ਹੋ ਗਿਆ, ਹੁਣ ਮੈਨੂੰ ਇਹ ਥੋੜਾ ਪਤਾ ਪੂਰਾ ਹੁਣ ਕੀ ਗੱਲ।
ਚਲੋ ਕੋਈ ਨਹੀਂ, ਮੈਂ ਤਾਂ ਸਿਰਫ ਇਹੀ ਕਹਿਣ ਆਇਆ ਵੀ ਜੇ ਕੋਈ ਗੱਲ ਹੋ ਗਈ ਮੈਨੂੰ ਨਾਲ ਹੀ ਦੱਸ ਵੀ, ਉਹ ਨਾ ਹੋਵੇ ਬਾਅਦ ਚ ਆਪਾਂ ਪਛਤਾਉਂਦੇ ਰਹਿ ਜਾਈਏ। ਠੀਕ ਹੈ ਕਿ ਨਹੀਂ? ਇਸ ਤੋਂ ਵਧੀਆ ਜੋ ਵੀ ਗੱਲ ਹੋਊਗੀ ਮੈਨੂੰ ਪਹਿਲਾਂ ਹੀ ਦੱਸ ਦੇ।
ਠੀਕ ਆ।
ਜਾਂ ਮੰਮੀ ਨੂੰ ਪਾਣੀ ਪੂਣੀ ਲਿਆ ਕੇ ਦੇ।
ਚਲੋ ਮੈਂ ਪਾਣੀ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਤੁਹਾਡੇ ਨਾਲ ਹੀ ਆ, ਕੋਈ ਨਹੀਂ।
ਠੀਕ ਆ, ਠੀਕ ਆ ਪੁੱਤ।
ਹਾਂਜੀ, ਚਲ ਮੈਂ ਲੈ।
ਨਾ ਬੋਝ ਨਾ ਪਾਇਆ ਕਰੋ।
ਪਤਾ ਨੀ ਹੁਣ ਕੀ ਬਣਿਆ ਹੋਣਾ।
ਕੀ ਕਰਦੀ ਪਿੰਕੀ?
ਕੁਛ ਨੀ, ਤੁਹਾਡਾ ਹੀ ਵੇਟ ਕਰਦੀ ਪਈ ਸੀਗੀ।
ਸਰਪ੍ਰਾਈਜ਼ ਤਾਂ ਮੈਂ ਇੱਕ ਰਿਸ਼ਤੇ ਹੀ ਮਿਲ ਗਈ।
ਕੀ? ਓਹੋ, ਸੱਚੀ?
ਨਾਲੇ ਹਾਂ, ਨਾਲੇ ਮੈਨੂੰ ਬੰਦਾ ਹੀ ਮਿਲ ਗਿਆ ਜਿਹਦੇ ਕੋਲ ਰੱਖਣੀ ਗਿਰਵੀ ਆਪਾਂ।
ਸਾਰੇ ਪੈਸੇ ਦਾ ਇੰਤਜ਼ਾਮ ਹੋ ਜਾਊਗਾ ਫਿਰ ਹੁਣ?
ਹਾਂ, ਵੀਹ ਕੁ ਲੱਖ ਰੁਪਏ ਆਪਾਂ ਦੇ ਦੇ ਦੇਣਾ ਸਾਨੂੰ ਉਹਨੇ।
ਹਾਂਜੀ।
ਤੇ ਮੈਂ ਸਾਲ ਦਾ ਟਾਈਮ ਲੈ ਲਾਂਗੇ ਤਾਂ ਆਪਾਂ ਤਾਂ ਤਿੰਨ ਚਾਰ ਮਹੀਨੇ 'ਚ ਮੋੜ ਦੇਣੇ ਆ, ਆਪਣਾ ਕੰਮ ਹੋ ਜਾਊਗਾ।
ਚਲੋ ਫਿਰ ਤਾਂ ਚਲੋ ਵ- ਵਧਾਈਆਂ ਤੁਹਾਨੂੰ ਨਾਲ, thank you.
ਤੈਨੂੰ ਵੀ ਬਹੁਤ ਬਹੁਤ। ਚੱਲ ਠੀਕ ਆ, ਮੈਂ ਚੱਲਦਾ ਮੈਂ ਨਾਲੇ।
ਚਲੋ ਠੀਕ।